ਦਰਸ਼ਕਾਂ ਦਾ ਸਵਾਗਤ ਹੈ। ਇਸ ਟਾਈਮ ਅਸੀਂ ਕੁਰੂਕਸ਼ੇਤਰ ਦੇ ਕੋਲ ਮੌਜੂਦ ਹਾਂ। ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਦੇ ਵੱਡੇ ਕਾਫਲੇ ਇਸ ਟਾਈਮ ਵੀ ਦਿੱਲੀ ਨੂੰ ਕੂਚ ਕਰ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਅਜੇ ਵੀ ਕਿਸਾਨਾਂ ਦੀਆਂ ਆਉਣੋਂ ਹਟੀਆਂ ਨਹੀਂ, ਭਾਵੇਂ ਕਿ ਦਿੱਲੀ ਦੇ ਵਿੱਚ ਕਿਸਾਨਾਂ ਨੇ ਐਂਟਰ ਕਰ ਲਿਆ, ਪਰ ਸਾਡੇ ਪਿੱਛੇ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਉਹਦੇ ਵਿੱਚ ਤੁਸੀਂ ਕਿਸਾਨਾਂ ਜੋ ਤੁਸੀਂ ਸਾਡੇ ਪਿੱਛੇ ਟਰਾਲੀਆਂ ਦੇਖ ਰਹੇ ਹੋ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਆ ਕਾਫਲੇ ਜੋ ਕਿਸਾਨਾਂ ਦੇ ਪਿੱਛੇ ਆ ਰਹੇ ਹੈ, ਉਹਨਾਂ ਨੂੰ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਅਜੇ ਵੀ ਕਿਸਾਨਾਂ ਨੇ ਵਹੀਰੇ ਘੱਤੇ ਹੋਏ ਆ। ਵੱਡੀ ਗਿਣਤੀ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕੀਤਾ ਹੋਇਆ ਹੈ। ਅਜੇ ਵੀ ਕਿਸਾਨ ਲਗਾਤਾਰ ਦਿੱਲੀ ਨੂੰ ਜਾ ਰਹੇ ਹੈ। ਭਾਵੇਂ ਕਿ ਵੱਡੇ ਕਾਫਲੇ ਕਿਸਾਨਾਂ ਦੇ ਉੱਥੇ ਪਹੁੰਚ ਚੁੱਕੇ ਹੈ, ਪਰ ਅਜੇ ਵੀ ਕਿਸਾਨ ਜਿਹੜੇ ਆ ਲਗਾਤਾਰ ਆ ਟਰਾਲੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਦਿੱਲੀ ਹਾਈਵੇ ਦੀਆਂ ਤਸਵੀਰਾਂ ਨੇ ਕੁਰੂਕਸ਼ੇਤਰ ਦੇ ਕੋਲ, ਜਿੱਥੇ ਕਿਸਾਨਾਂ ਵੱਲੋਂ ਦਿੱਲੀ ਨੂੰ ਕੂਚ ਕੀਤਾ ਜਾ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਆ, ਜਥੇਬੰਦੀਆਂ ਜਿਹੜੀਆਂ ਹੈਗੀਆਂ, ਉਹ ਪਹੁੰਚ ਰਹੀਆਂ ਨੇ। ਤੇ ਆਪਾਂ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ ਕਿ ਕਿੱਥੋਂ ਆਏ ਹੋ ਭਾਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਭਾਰੀ ਜਥਾ ਜਿਹੜਾ ਤਰਨਤਾਰਨ ਮਾਝੇ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਵਿੱਚੋਂ ਜਿਹੜਾ ਵਾ, ਇਹ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੈਂਕੜੇ ਟਰਾਲੀਆਂ ਲੈ ਕੇ ਜਿਹੜਾ ਦਿੱਲੀ ਨੂੰ ਕੂਚ ਕਰ ਰਿਹਾ ਵਾ। ਪਹਿਲਾਂ ਵੀ ਸਾਡਾ ਜਥਾ ਜਿਹੜਾ ਅੱਗੇ ਜਾ ਚੁੱਕਾ ਵਾ, ਰੁਕਾਵਟਾਂ ਮੋਰਚੇ ਜੋ ਵੀ ਤੋੜਨੇ ਸੀ ਤੋੜਤੇ ਆ। ਹੁਣ ਪੰਜਾਬ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਵਾ ਦਿੱਲੀ ਨੂੰ ਸਾਰੇ ਜਥੇ ਕੂਚ ਕਰ ਰਹੇ ਆ। ਇਹ ਕੂਚ ਜਿਹੜੀ ਆ, ਇਹ ਆਪਣੇ ਦਿੱਲੀ ਦੇ ਵਿੱਚ ਰਾਜ ਕਰਨ ਵਾਲੀਆਂ ਧਿਰਾਂ ਜਿਹੜੀਆਂ modi ਸਰਕਾਰ ਆ ਜਾਂ ਉਹਦੇ ਜੁੰਡਲੀ ਆ ਜਿੰਨੀ, ਉਹਨਾਂ ਨੂੰ ਜਿਹੜਾ ਵਾ ਸਬਕ ਸਿਖਾਉਣ ਵਾਸਤੇ ਆ। ਜੋ ਉਹਨਾਂ ਨੇ ਆ ਦੇਸ਼ ਦੇ ਵਿੱਚ RSS ਦੇ ਏਜੰਡੇ ਦੇ ਉੱਤੇ ਹਿੰਦੂ ਰਾਸ਼ਟਰ ਬਣਾਉਣ ਦੀਆਂ ਤਜਵੀਜ਼ਾਂ, ਘੱਟ ਗਿਣਤੀ ਲੋਕਾਂ ਦੇ ਉੱਤੇ ਹਮਲੇ ਤੇ ਜਿਹੜਾ ਕਸ਼ਮੀਰ ਦੇ ਵਿੱਚ ਜੋ ਇਹਨਾਂ 370 ਧਾਰਾ ਤੋੜ ਕੇ ਕੀਤਾ ਵਾ, ਤੇ ਅੱਜ ਪੰਜਾਬ ਤੇ ਹਰਿਆਣੇ ਦੀ ਜੋ ਖੇਤੀ ਸੀਗੀ, ਜੋ ਖੇਤੀ ਮੰਡੀ ਸੀ, APMC act ਦੇ ਰਾਹੀਂ ਚੱਲਦੀ ਸੀ, ਉਹਨੂੰ ਅੱਜ ਸਾਰੀ ਨੂੰ ਜਿਹੜਾ ਵਾ ਅਡਾਨੀਆਂ ਬਡਾਨੀਆਂ ਦੇ ਦੇਣ ਦਾ ਜਿਹੜਾ ਇਹਨਾਂ ਨੇ ਬਿੱਲ ਪਾਸ ਕਰਤੇ ਤਿੰਨ ਆਰਡੀਨੈਂਸ। ਉਹ ਆਰਡੀਨੈਂਸ ਜਿਹੜੇ ਆ ਕਿਸਾਨ, ਮਜ਼ਦੂਰ ਤੇ ਆਮ ਲੋਕਾਂ ਦੀ ਮੌਤ ਦੇ ਵਾਰੰਟ ਆ। ਉਹ ਆਰਡੀਨੈਂਸ ਜਿਹੜੇ ਆ ਉਹਨਾਂ ਨੂੰ ਰੱਦ ਕਰਾਉਣਾ ਸੀ। ਰੱਦ ਕਰਾਉਣ ਵਾਸਤੇ ਅਸੀਂ ਆਪਣਾ ਘਰ, ਬੂਹਾ, ਬਾਹਰ ਸਭ ਕੁਝ ਛੱਡ ਆਏ ਆ। ਆਪਣੇ ਕੰਮ ਧੰਦੇ, ਖੁਸ਼ੀਆਂ ਗਮੀਆਂ ਅਸੀਂ ਸਾਰੀਆਂ ਛੱਡ ਆਏ ਆ। ਆਪਣੇ ਪੂਰੇ ਪ੍ਰਬੰਧ ਕਰਕੇ, ਰਾਸ਼ਨ ਲੈ ਕੇ, ਦਵਾਈਆਂ ਡਾਕਟਰ ਨਾਲ ਲੈ ਕੇ, ਪਾਣੀ ਦਾ ਪ੍ਰਬੰਧ ਲੈ ਕੇ, ਆਪਣੇ ਕੱਪੜੇ ਦਾ, ਜਿੰਨਾ ਵੀ ਆ ਜੋ ਵੀ ਪ੍ਰਬੰਧ, ਅਸੀਂ ਭਾਂਡਾ ਛੰਨਾ ਲੈ ਕੇ ਦਿੱਲੀ ਦੇ ਵਿੱਚ ਪਹੁੰਚ ਗਏ ਆ। ਤੇ ਇਹ ਓਨਾ ਚਿਰ ਸਾਡੇ ਡੇਰੇ ਜਿਹੜੇ ਉੱਥੇ ਜਾਰੀ ਰਹਿਣਗੇ ਜਿੰਨਾ ਚਿਰ ਇਹ ਜਿਹੜੇ ਆਰਡੀਨੈਂਸ ਰੱਦ ਨਹੀਂ ਹੁੰਦੇ। ਇਹ ਮੋਦੀ ਸੋਚ ਲੇ ਕਿ ਕੀ ਕਰਨਾ, ਕੀ ਨਹੀਂ ਕਰਨਾ। ਅਸੀਂ ਸਾਰੇ ਲੋਕ ਜਿਹੜੇ ਆ ਹੁਣ ਪਿੱਛੋਂ ਵੀ ਸਾਰਾ ਪੰਜਾਬ, ਸਾਰੇ ਆਵਾਮ ਜਿਹੜੀ ਆ ਉਹ ਦਿੱਲੀ ਨੂੰ ਕੂਚ ਕਰ ਬੈਠੀ ਆ। ਇਹ ਹੁਣ ਸੰਭਾਲ ਲੈ ਜਿਸ ਤਰ੍ਹਾਂ ਵਾ।
ਅੱਛਾ, ਚੱਲੇ ਕਦੋਂ ਸੀ ਤੁਸੀਂ?
ਅਸੀਂ ਕੱਲ੍ਹ ਦੇ ਚੱਲੇ ਹੋਏ ਆ ਜੀ, ਕੱਲ੍ਹ ਦੇ ਚੱਲੇ ਹੋ ਕੇ ਰਾਤ ਅਸੀਂ ਫਤਿਹਗੜ੍ਹ ਸਾਹਿਬ ਸਟੇ ਕੀਤਾ ਸੀਗਾ ਤੇ ਅੱਜ ਫੇਰ ਅਸੀਂ ਜਿਹੜਾ ਵਾ ਸ਼ੰਭੂ ਬਾਰਡਰ ਦੇ ਉੱਤੋਂ ਦੁਪਹਿਰ ਦਾ ਖਾਣਾ ਖਾ ਕੇ ਹੁਣ ਫੇਰ ਦਿੱਲੀ ਨੂੰ ਜਾ ਰਹੇ ਆ। ਉਹ ਸਾਡੀਆਂ ਤਕਰੀਬਨ 80 ਤੋਂ 90 ਟਰਾਲੀਆਂ ਵਾ ਇਸ ਟਾਈਮ ਪੂਰੇ ਸੰਧਿਆ, ਕੋਈ 8-10 ਨਾਲ ਛੋਟੀਆਂ ਗੱਡੀਆਂ ਵੀ ਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ ਸਾਡੇ ਪੂਰੇ ਬੰਦੋਬਸਤ ਦੇ ਨਾਲ ਜਿਹੜੇ ਆ ਉਹ ਲੱਗੇ ਹੋਏ।
ਕਿੰਨੀਆਂ ਟਰਾਲੀਆਂ ਤੁਹਾਡੀਆਂ? ਓਕੇ,
ਇੱਧਰ ਵੇਖੋ ਤੁਸੀਂ, ਤੁਹਾਨੂੰ ਅਸੀਂ ਆਪਣਾ ਜਨਾਬ
ਕੁਝ ਤਸਵੀਰਾਂ ਜਿਹੜੀਆਂ ਦਿਖਾਉਣਾ ਚਾਹੁੰਦੇ ਆ।
ਇਹ ਪੂਰਾ ਮੈਡੀਕਲ ਵੀ ਆਪਣਾ ਨਾਲ ਲੈ ਗਿਆ।
ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਪੂਰੇ ਮੈਡੀਕਲ ਕਿੱਟ ਜਿਹੜੀ ਬਾਹਰ ਕੱਢ ਕੇ ਜਾਂ ਚਲੋ ਇਦਾਂ ਹੀ ਦਿਖਾਈ ਜਾਵੇ। ਦਵਾਈਆਂ ਦਾ ਪੂਰਾ ਪ੍ਰਬੰਧ ਇਸ ਜਥੇਬੰਦੀ ਵੱਲੋਂ ਕੀਤਾ ਗਿਆ ਹੈ, ਜੋ ਤਰਨਤਾਰਨ ਤੋਂ ਆਏ ਆ, ਅੰਮ੍ਰਿਤਸਰ ਤੋਂ ਆਏ ਆ, ਕੱਲ੍ਹ ਦੇ ਚੱਲੇ ਹੋਏ ਆ ਤੇ ਸਵੇਰੇ ਇਹਨਾਂ ਨੇ ਸਟੇ ਰਾਤ ਕੀਤੀ ਸੀ ਫਤਿਹਗੜ੍ਹ ਸਾਹਿਬ ਤੇ ਅੱਜ ਇਸ ਟਾਈਮ ਅਸੀਂ ਕੁਰੂਕਸ਼ੇਤਰ ਦੇ ਕੋਲ ਇਹਨਾਂ ਨਾਲ ਗੱਲਬਾਤ ਕਰ ਰਹੇ ਆ। ਕੋਈ ਬਹੁਤ ਵੱਡੀ ਸੰਖਿਆ ਦੇ ਵਿੱਚ ਟਰਾਲੀਆਂ ਨੇ। ਅੱਛਾ, ਹੋਰ ਕੀ ਕੀ ਪ੍ਰਬੰਧ ਨੇ?
ਹੋਰ ਸਾਡੇ ਤਕਰੀਬਨ ਸਾਰੇ ਪ੍ਰਬੰਧ ਆ, ਟਰਾਲੀਆਂ ਤੇ ਤਰਪਾਲਾਂ ਪਈਆਂ, ਸਾਨੂੰ ਨਾ ਮੀਂਹ ਦਾ ਨਾ ਹਨੇਰੀ ਦਾ ਕੋਈ ਡਰ ਆ ਤੇ ਨਾ ਇਹਨਾਂ ਦੀ ਸਾਨੂੰ ਕੋਈ ਜੋ ਇਹ ਜ਼ੁਲਮ ਕਰ ਰਹੇ ਆ ਸਾਡੇ ਕਿਸਾਨਾਂ ਦੇ ਉੱਤੇ। ਇਹਨਾਂ ਨੇ modi ਸਰਕਾਰ ਨੇ ਤੇ ਹਰਿਆਣੇ ਦੀ ਖੱਟਰ ਸਰਕਾਰ ਨੇ ਜੋ ਇੱਥੇ ਬੈਰੀਕੇਡ ਲਾ ਕੇ, ਰੁਕਾਵਟਾਂ ਲਾ ਕੇ ਕਿਸਾਨਾਂ ਨੂੰ ਜਿਹੜਾ ਆਪਣਾ ਜਮਹੂਰੀ ਹੱਕ ਦੀ ਆਵਾਜ਼ ਉਠਾਉਣੀ ਸੀ, ਦਿੱਲੀ ਦੇ ਵਿੱਚ ਜਾਣਾ ਸੀਗਾ, ਉਹਨੂੰ ਰੋਕਣ ਵਾਸਤੇ ਜੋ ਇਹਨਾਂ ਨੇ ਕੰਮ ਕੀਤਾ ਵਾ ਉਹ ਬਹੁਤ ਘਾਤਕ ਕੰਮ ਆ। ਲੋਕਤੰਤਰ ਦਾ ਇਹਨਾਂ ਨੇ ਧੱਜੀਆਂ ਉਡਾਈਆਂ ਵਾ, ਲੋਕਤੰਤਰ ਦਾ ਇਹਨਾਂ ਨੇ ਕਤਲ ਕੀਤਾ ਵਾ। ਉਹਦੇ ਨਾਲ ਅਜੇ ਵੀ ਜਿਹੜਾ ਇਹਨਾਂ ਦਾ ਖੇਤੀਬਾੜੀ ਮੰਤਰੀ ਤੋਮਰ ਆ, ਉਹ ਜਿਹੜਾ ਕਹਿ ਰਿਹਾ ਕਿ ਬਿੱਲ ਜਿਹੜੇ ਆ ਉਹ ਰੱਦ ਨਹੀਂ ਹੋਣਗੇ, ਬਿੱਲ ਬਹੁਤ ਵਧੀਆ ਵਾ, ਅਜੇ ਵੀ ਲੋਕਾਂ ਨੂੰ ਜਿਹੜਾ ਵਾ ਉਹ ਕਰ ਰਿਹਾ ਵਾ। ਪਰ ਅਸੀਂ ਇਸ modi ਸਰਕਾਰ ਨੂੰ, ਇਸ ਰਾਜ ਨੂੰ ਇਹ ਇੱਕ ਦੱਸਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਬਹੁਤ ਮੁਗਲਾਂ ਨੇ ਹਮਲੇ ਕੀਤੇ ਆ, ਅਬਦਾਲੀ, ਅਕਬਰ, ਅੰਗਰੇਜ਼ ਆਏ ਆ ਤੇ ਉਹਨਾਂ ਨੇ ਬੜਾ ਕੁਝ ਕੀਤਾ। ਸਾਰੇ ਹਮਲੇ ਜਿਹੜੇ ਪੰਜਾਬੀਆਂ ਨੇ ਤੇ ਪੰਜਾਬ ਦੇ ਵਿੱਚ ਰੁਕੇ ਆ। ਹੁਣ ਵੀ ਜਿਹੜਾ modi ਦਾ ਐਡਾ ਵੱਡਾ ਹਮਲਾ ਵਾ, ਇਹ ਪੰਜਾਬੀਆਂ ਨੇ ਜਿਹੜਾ ਵਾ ਦਿੱਲੀ ਦਾ ਜਿਹੜਾ ਵਾ ਕਿਲ੍ਹਾ ਫਤਿਹ ਕਰਨਾ ਵਾ। ਇਹ ਸਾਰਾ ਕੁਝ ਜਿਹੜਾ ਪ੍ਰਬੰਧ ਆ, ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਦੂਜੀ ਤੀਜੀ ਪੰਜਾਬ ਦੇ ਵਿੱਚ ਐ ਮਾਂਜ ਕੇ ਰੱਖ ਦਾਂਗੇ, ਦੇਸ਼ ਦੇ ਵਿੱਚ ਮਾਂਜ ਕੇ ਰੱਖ ਦਾਂਗੇ। ਇਹਨੂੰ ਜਿਹੜੇ modi ਨੂੰ ਜਿਹੜੇ ਆਰਡੀਨੈਂਸ ਰੱਦ ਕਰਨੇ ਹੀ ਪੈਣਗੇ ਸਾਡੇ ਜ਼ਬਰ।
ਤੁਹਾਡਾ ਅਗਲਾ ਜਥਾ ਜਿਹੜਾ ਉਹ ਕਿੱਥੇ ਪਹੁੰਚ ਚੁੱਕਿਆ?
ਉਹ ਸਾਡਾ ਜਿਹੜਾ ਉਹ ਬਾਰਡਰ ਦੇ ਉੱਤੇ ਬੈਠਾ ਵਾ, ਆਪਣੇ ਆ ਜਿਹੜੀ ਅਗਲੇ ਬੰਨੇ ਬਾਰਡਰ ਆ ਰਿਹਾ ਦਿੱਲੀ ਦਾ, ਹਾਂ, ਉਹ ਉਹਦੇ ਉੱਤੇ ਬੈਠਾ ਵਾ। ਉਹ ਸਾਡੇ ਨਾਲ ਸੰਪਰਕ ਦੇ ਵਿੱਚ ਆ, ਅਸੀਂ ਵੀ ਉਹਨਾਂ ਦੇ ਸੰਪਰਕ ਦੇ ਵਿੱਚ ਆ, ਅਸੀਂ ਜਾ ਕੇ ਉਹਨਾਂ ਜਥੇ ਦੇ ਵਿੱਚ ਮਿਲ ਜਾਣਾ।
ਅੱਛਾ, ਹੁਣ ਉਹਨਾਂ ਨੇ ਗੱਲ ਕੀਤੀ ਆ, ਦਿੱਲੀ ਸਰਕਾਰ ਦੇ ਵਿੱਚੋਂ ਕੁਝ ਨੁਮਾਇੰਦਿਆਂ ਨੇ ਗੱਲ ਕੀਤੀ ਆ ਕਿ ਤੁਹਾਨੂੰ ਜਿਹੜਾ ਨਿਰੰਕਾਰੀ ਜਿਹੜਾ ਭਵਨ ਹੈ ਜਾਂ ਗਰਾਊਂਡ ਹੈ ਉਹ ਦੇ ਦਿੰਦੇ ਆ ਕਿ ਉੱਥੇ ਬੈਠ ਜਾਓ, ਪਰ ਕਿਸਾਨਾਂ ਦਾ ਕਹਿਣਾ ਕਿ ਅਸੀਂ ਜੰਤਰ ਮੰਤਰ ਤੇ ਹੀ ਜਾਣਾ ਹੈ।
ਦੇਖੋ, ਅਸੀਂ ਤਾਂ ਪਹਿਲਾਂ ਵੀ ਕਹਿੰਦੇ ਹਾਂ ਕਿ ਸਾਨੂੰ ਉੱਥੇ ਮਨਜ਼ੂਰੀ ਦੇ ਦਿਓ, ਅਸੀਂ ਆਪਣਾ ਆਣ ਕੇ ਆਪਣੀ ਗੱਲ ਰੱਖੀਏ, ਆਪਣਾ ਪ੍ਰੋਟੈਸਟ ਕਰੀਏ, ਆਪਣੀ ਮੰਗ ਕਰੀਏ, ਸਾਡੇ ਜਿਹੜੇ ਖੇਤੀ ਬਿੱਲ ਰੱਦ ਕਰੋ। ਪਰ ਇਹਨਾਂ ਨੇ ਇਹ ਸੋਚਿਆ ਸੀਗਾ ਕਿ ਕਿਸਾਨ ਜਿਹੜੇ ਆ ਇਹਨਾਂ ਨੂੰ ਇੱਥੇ ਰੋਕਿਆ ਜਾਵੇ, ਦਿੱਲੀ ਦੇ ਵਿੱਚ ਐਂਟਰੀ ਨਾ ਕੀਤੀ ਜਾਵੇ। ਹਰਿਆਣੇ ਤੋਂ ਵੀ ਸਾਨੂੰ ਪਾਰ ਨਹੀਂ ਹੋਣ ਦੇ ਰਹੇ ਸੀਗੇ। ਪਰ ਹੁਣ ਜਦੋਂ ਲੋਕਾਂ ਦਾ ਐਡਾ ਵੱਡਾ ਅੰਦੋਲਨ ਆ, ਉਹ ਸੇਕ ਦੇ ਵਿੱਚੋਂ ਉਹ ਜੋ ਅੰਦੋਲਨ ਜਿਹੜਾ ਵਾ ਦਿਨੋਂ ਦਿਨ ਵੱਧਦਾ ਜਾ ਰਿਹਾ, ਉਹ ਸੇਕ ਦੇ ਵਿੱਚੋਂ ਹੁਣ ਜਿਹੜੀ ਆ ਇਹ ਸਰਕਾਰ ਕਹਿ ਰਹੀ ਕਿ ਅਸੀਂ ਤੁਹਾਨੂੰ ਜਿਹੜੀ ਅੱਗੇ ਗਰਾਊਂਡ ਦੇ ਦਿੰਦੇ ਆ, ਉੱਥੇ ਬਹਿ ਜਾਓ, ਉੱਥੇ ਆਪਣਾ ਪ੍ਰੋਟੈਸਟ ਕਰ ਲਓ, 3 ਦਸੰਬਰ ਨੂੰ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ। ਪਰ ਫਿਰ ਵੀ ਅਜੇ ਕਿਸਾਨਾਂ ਨੂੰ ਜਿਹੜਾ ਵਾ ਇਹ ਗੁੰਮਰਾਹ ਕਰਨ ਵਾਲੀ ਗੱਲ ਆ, ਕੁਛ ਜਿਹੜਾ ਨਿਬੇੜਾ ਕਰਨ ਵਾਲੀ ਗੱਲ ਨਹੀਂ ਗੀ। ਹੁਣ ਇੱਥੇ ਵੇਖਣਾ ਅਸੀਂ ਕਿ ਜੇ ਹੁਣ ਇੱਥੇ ਸਾਰੀਆਂ ਜਥੇਬੰਦੀਆਂ ਦਾ ਤਾਲਮੇਲ ਦੇ ਵਿੱਚ ਕੋਈ ਕਿਹੋ ਜਿਹਾ ਫੈਸਲਾ ਹੁੰਦਾ, ਅਸੀਂ ਦਿੱਲੀ ਸਾਰੀ ਨੂੰ ਬੰਦ ਕਰਾਂਗੇ, ਦਿੱਲੀ ਨੂੰ ਜਾਮ ਕਰਾਂਗੇ, ਦਿੱਲੀ ਦਾ ਸਾਹ ਘੁੱਟ ਰੱਖਾਂਗੇ ਤੇ ਫਿਰ ਕਿਸੇ ਪਾਸੇ ਹੱਲ ਹੋਣ ਦੀ ਸੰਭਾਵਨਾ ਵਾ। ਗੱਲਬਾਤ ਦੇ ਉੱਤੇ ਸਾਨੂੰ ਵਿਸ਼ਵਾਸ ਦੇ ਵਿੱਚ ਇਹਨਾਂ ਕੋਈ ਮੋਦੀ ਤੋਂ ਵਿਸ਼ਵਾਸ ਨਹੀਂ।
ਅੱਛਾ, ਤੁਹਾਡਾ ਇੱਕ ਧੜਾ ਹੈ ਜਿਹੜਾ ਉਗਰਾਹਾਂ ਵਾਲਾ, ਉਹ ਅਜੇ ਤੱਕ ਪਿੱਛੇ ਆ, ਪਹਿਲਾਂ ਉੱਥੇ ਹੀ ਬੈਠ ਗਏ ਸੀ ਉਹ ਖਨੌਰੀ ਬਾਰਡਰ ਤੋਂ ਵੀ ਸ਼ਾਇਦ ਪਿੱਛੇ। ਇਹਦਾ ਕੀ ਕਾਰਨ ਹੈ ਕਿ ਉਹਨਾਂ ਨੂੰ ਤਾਂ ਸਭ ਤੋਂ ਮੂਹਰੇ ਹੋਣਾ ਚਾਹੀਦਾ ਸੀਗਾ, ਨਾਲ ਹੋਣਾ ਚਾਹੀਦਾ?
ਵੇਖੋ, ਵੱਡੀ ਜਥੇਬੰਦੀ ਆ, ਬੜਾ ਵੱਡਾ ਅੰਦੋਲਨ ਲੜ ਰਹੀ ਆ। ਬਾਕੀ ਉਹ ਜਥੇਬੰਦੀ ਦਾ ਫੈਸਲਾ ਵਾ, ਉਹ ਕਿਹੜੇ ਪੜਾਅ ਦੇ ਵਿੱਚ ਆ ਰਹੇ, ਕਿਹੜੇ ਪੜਾਅ ਦੇ। ਪਰ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ, ਉਹਨਾਂ 30 ਜਥੇਬੰਦੀਆਂ ਚੋਂ ਵੀ ਇੱਕ ਵੱਖਰੇ ਤੌਰ ਤੇ ਅੰਦੋਲਨ ਕਰ ਰਹੀ ਆ। ਉਹਨਾਂ ਨੇ ਫੈਸਲਾ ਕਰਕੇ ਪੰਜਾਬ ਦੀਆਂ ਰੇਲਾਂ ਦੇ ਉੱਤੋਂ ਵੀ ਧਰਨੇ ਚੁੱਕ ਕੇ ਦਿੱਲੀ ਵੱਲ ਨੂੰ ਕੂਚ ਕੀਤੀ ਆ। ਪਰ ਅਸੀਂ ਜਿਹੜਾ ਰੇਲਾਂ ਦੇ ਉੱਤੇ ਵੀ ਜੰਡਿਆਲੇ ਸਾਡਾ ਧਰਨਾ ਜਿਹੜਾ ਜਾਰੀ ਆ, ਉੱਥੇ ਅਸੀਂ ਰੇਲਾਂ ਦਾ ਅੰਦੋਲਨ ਵੀ ਚਲਾ ਰਹੇ ਆ ਤੇ ਤਾਲਮੇਲ ਦੇ ਵਿੱਚ ਦਿੱਲੀ ਦੇ ਵਿੱਚ ਵੀ ਅੰਦੋਲਨ ਵਾਸਤੇ ਅਸੀਂ ਆਏ ਆ। ਇਹ ਅਸੀਂ ਜਿਹੜਾ ਵਾ ਦੋਵਾਂ ਥਾਵਾਂ ਤੇ ਸਾਡਾ ਐਕਸ਼ਨ ਜਿਹੜਾ ਅੰਦੋਲਨ ਚੱਲ ਰਿਹਾ, ਅਸੀਂ ਦਿੱਲੀ ਨੂੰ ਵੀ ਫਤਿਹ ਕਰਨ ਵਾਸਤੇ ਆਏ ਹਾਂ।
ਸੋ ਇਹ ਸਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਤਰਨਤਾਰਨ ਤੋਂ ਨੁਮਾਇੰਦੇ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਇਸ ਗੱਲਬਾਤ ਦੇ ਦੌਰਾਨ ਉਹਨਾਂ ਨੇ ਸਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਮੈਡੀਸਨ ਦਾ ਵੀ ਪੂਰਾ ਪ੍ਰਬੰਧ ਕਰਕੇ ਚੱਲੇ ਹੋਏ ਆ। ਵੱਡੇ ਕਾਫਲੇ ਜੋ ਤੁਸੀਂ ਪਿੱਛੇ ਦੇਖ ਰਹੇ ਹੋ ਟਰੈਕਟਰਾਂ ਦੇ, ਇਹ ਆ ਰਹੇ ਆ। ਇਸ ਟਾਈਮ ਅਸੀਂ ਕੁਰੂਕਸ਼ੇਤਰ ਦੇ ਕੋਲ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿਸਾਨਾਂ ਦਾ ਇੱਕ ਬਹੁਤ ਵੱਡਾ ਕਾਫਲਾ ਜਿਹੜਾ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਹੈ, ਕਿਉਂਕਿ ਭਾਵੇਂ ਕਿਸਾਨਾਂ ਦੇ ਬਹੁਤ ਵੱਡੇ ਕਾਫਲੇ, ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਦਿੱਲੀ ਦੇ ਵਿੱਚ ਜਾਂ ਦਿੱਲੀ ਦੇ ਕੋਲ ਪਹੁੰਚ ਚੁੱਕੇ ਆ, ਪਰ ਅਜੇ ਵੀ ਕਿਸਾਨ ਜਿਹੜੇ ਪਿੱਛੋਂ ਆ ਉਹ ਆ ਰਹੇ ਆ। ਇੱਕ ਕਸਮ ਖਾ ਲਈ ਹੈ, ਆਪਣੇ ਬੱਚਿਆਂ ਨੂੰ ਕਹਿ ਤਾ ਆ ਕਿ ਜਿੰਨੀ ਦੇਰ ਅਸੀਂ ਇਸ ਮਸਲੇ ਦਾ ਹੱਲ ਨਹੀਂ ਕਰਾਉਂਦੇ, ਉਨੀ ਦੇਰ ਅਸੀਂ ਦਿੱਲੀ ਤੋਂ ਵਾਪਸ ਨਹੀਂ ਆਵਾਂਗੇ, ਉਨੀ ਦੇਰ ਅਸੀਂ ਦਿੱਲੀ ਤੋਂ ਵਾਪਸ ਨਹੀਂ ਆਵਾਂਗੇ ਜਿੰਨੀ ਦੇਰ ਤਿੰਨ ਹੀ ਖੇਤੀ ਬਿੱਲ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਕੇਂਦਰ ਸਰਕਾਰ ਖੇਤੀ ਸੁਧਾਰ ਬਿੱਲ ਕਹਿ ਰਹੀ, ਕਾਨੂੰਨ ਕਹਿ ਰਹੀ ਹੈ, ਉਹਨਾਂ ਨੂੰ ਅਸੀਂ ਰੱਦ ਨਹੀਂ ਕਰਾਉਂਦੇ ਜਾਂ ਸਾਡੇ ਹੱਕ ਦੀ ਕੋਈ ਗੱਲ ਨਹੀਂ ਹੁੰਦੀ। ਸੋ ਤੁਸੀਂ ਦੇਖ ਰਹੇ ਹੋ ਇਸ ਟਰਾਲੀ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਸਾਰੇ ਕਿਸਾਨ ਹੈ ਜਿਹੜੇ ਉਹ ਬੈਠੇ ਆ। ਹਾਂਜੀ, ਕਿੱਥੋਂ ਆਏ ਹੋ ਭਾਜੀ?
ਵੀਰ ਜੀ, ਅਸੀਂ ਡਿਸਟ੍ਰਿਕਟ ਤਰਨਤਾਰਨ ਤੋਂ, ਤਹਿਸੀਲ ਪੱਟੀ ਤੋਂ ਆਏ ਹਾਂ ਜੀ।
ਓਕੇ, ਕਦੋਂ ਦੇ ਚੱਲੇ ਹੋਏ ਹੋ?
ਹਾਂਜੀ। ਵੀਰ ਜੀ, ਮੈਂ ਗੁਰਭੇਜ ਸਿੰਘ ਧਾਰੀਵਾਲ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅਸੀਂ ਕੱਲ੍ਹ ਦੇ ਚੱਲੇ ਹੋਏ ਹਾਂ ਜੀ।
ਓਕੇ।
ਵਾਇਆ ਫਤਿਹਗੜ੍ਹ ਸਾਹਿਬ ਹੁੰਦੇ ਹੋਏ, ਮਹਾਰਾਜ ਦੇ ਦਰਸ਼ਨ ਦਿਦਾਰੇ ਕਰਦੇ ਹੋਏ ਤੇ ਮੋਦੀ ਨੂੰ ਵਖਤ ਪਾਉਣ ਚੱਲੇ ਹਾਂ ਜੀ।
ਤੇ ਹੁਣ ਕਿੱਥੇ ਜਾ ਕੇ ਰੁਕੋਗੇ?
ਸਾਡਾ ਤਾਲਮੇਲਮਾ ਚੱਲ ਰਿਹਾ ਜੀ।
ਸਾਰੇ ਭਾਰਤ ਦੀਆਂ ਜਥੇਬੰਦੀਆਂ ਦਾ। ਜੋ ਵੀ ਸਾਨੂੰ ਅਗਲਾ ਹੁਕਮ ਹੋਇਆ, ਜਿੱਥੇ ਠਹਿਰਨ ਦਾ ਹੋਇਆ, ਉੱਥੇ ਜਾ ਕੇ ਠਹਿਰਾਂਗੇ ਅਸੀਂ।
ਕਿਹੋ ਜਿਹੇ ਪ੍ਰਬੰਧ ਕਰਕੇ ਚੱਲੇ ਹੋ ਪਹਿਲਾਂ ਹੀ?
ਪ੍ਰਬੰਧ ਸਾਡੇ ਤੁਹਾਡੇ ਸਾਹਮਣੇ ਹੈ ਜੀ। ਸਾਡੇ ਕੋਲ ਟਰਾਲੀਆਂ ਰਾਸ਼ਨ ਦੀਆਂ, ਮਗਰ ਪਾਣੀ ਦੀਆਂ ਟਰਾਲੀਆਂ, ਤਕਰੀਬਨ ਤਕਰੀਬਨ 6-6 ਮਹੀਨੇ ਦਾ ਰਾਸ਼ਨ ਨਾਲ ਸਾਡਾ, ਤੇ ਮਗਰ ਸੰਗਤਾਂ ਸਾਡੀਆਂ ਤਿਆਰ ਬਰ ਤਿਆਰ ਰਸਦ ਸੁੱਕੀ ਨੂੰ, ਪੈਸੇ ਧੇਲੇ ਨੂੰ, ਜੋ ਸਾਨੂੰ ਕੋਈ ਪਰੇਸ਼ਾਨੀ ਨਹੀਂ, ਕੋਈ ਕਮੀ ਨਹੀਂ ਰਸਦ ਦੀ, ਚੜ੍ਹਦੀ ਕਲਾ 'ਚ ਆਏ ਆ ਜੀ।
ਬੱਚਿਆਂ ਨੂੰ ਕਹਿ ਕੇ ਆਏ ਹੋ ਕਿ ਜਦ ਤੱਕ ਹੱਲ ਨਹੀਂ ਹੁੰਦਾ ਨਹੀਂ ਆਵਾਂਗੇ?
ਵੀਰ ਜੀ ਵੇਖੋ, ਜਦੋਂ ਕਿਸੇ ਦੀ ਇੱਕ ਰੋਟੀ ਹੋਵੇ ਨਾ, ਉਹ ਰੋਟੀ ਖੋਹੇ, ਉਹ ਕੋਈ ਸਰੀਰ ਖੋਹ ਲੇ, ਉਦੋਂ ਫਿਰ ਸੰਘਰਸ਼ ਕਰਕੇ ਲੜ ਕੇ ਮਰਨਾ ਚੰਗਾ ਆ। ਬੱਚਿਆਂ ਨੂੰ ਪਤਾ ਆ, ਸਾਡੇ ਬੱਚਿਆਂ ਨੂੰ ਪਤਾ, ਉਹ ਮਗਰ ਤਿਆਰ ਬੈਠੇ ਆ। ਜੇ ਲੋੜ ਪਈ ਤੇ ਬੱਚੇ ਸਾਡੇ ਹੋਣਗੇ। ਜਿਹੜੀ ਸਾਡੀ ਇੱਕ ਰੋਟੀ ਸੈਂਟਰ ਸਰਕਾਰ ਮੋਦੀ ਖੋਹਣ ਜਾ ਰਿਹਾ, ਇਹ ਖੋਹਣ ਨਹੀਂ ਦੇਵਾਂਗੇ। ਜਿਹੜੇ ਤਿੰਨ ਆਰਡੀਨੈਂਸ ਲੈ ਕੇ ਆ ਰਿਹਾ ਆ, ਜਿੰਨਾ ਤੱਕ ਇਹ ਤਿੰਨੇ ਆਰਡੀਨੈਂਸ ਵਾਪਸ ਨਹੀਂ ਹੁੰਦੇ, ਉਹਨਾਂ ਤੱਕ ਇਹ modi ਸਰਕਾਰ ਦਾ ਉਹਨਾਂ ਸੰਘਰਸ਼ ਕਰਾਂਗੇ, ਤਿੰਨ ਆਰਡੀਨੈਂਸ ਵਾਪਸ ਕਰਾ ਕੇ ਦੇਵਾਂਗੇ।
ਸੋ ਕਿਸਾਨਾਂ ਦਾ ਜੋਸ਼ ਤੁਸੀਂ ਦੇਖ ਰਹੇ ਹੋ, ਕਿਸ ਕਦਰ ਕਿਸਾਨਾਂ ਦੇ ਵਿੱਚ ਜੋਸ਼ ਹੈ। ਸੋ ਪੂਰਾ ਸਾਜੋ ਸਮਾਨ ਲੈ ਕੇ ਲੈਸ ਹੋ ਕੇ ਪੂਰੇ ਤਰੀਕੇ ਦੇ ਨਾਲ, ਮੈਂ ਕੈਮਰਾ ਪਰਸਨ ਫੈਂਸੀ ਦੁੱਲੂਆ ਨੂੰ ਕਹਾਂਗਾ ਕਿ ਦਿਖਾਇਆ ਜਾਵੇ ਕਿ ਕਿੱਦਾਂ ਪੂਰਾ ਪੈਕ ਕਰਕੇ ਟਰਾਲੀਆਂ ਜਿਹੜੀਆਂ ਰਾਸ਼ਨ ਦੀਆਂ, ਦਵਾਈਆਂ ਆਦਿ ਲੈ ਕੇ ਪੂਰੇ ਪ੍ਰਬੰਧ ਕਰਕੇ ਚੱਲੇ ਆ। ਹਾਂਜੀ, ਇਹਦੇ 'ਚ ਕੀ ਪ੍ਰਬੰਧ ਕੀਤੇ ਗਏ ਜੀ?
ਇਹਦੇ ਵਿੱਚ ਜੀ ਖਾਣ ਪੀਣ ਵਾਲੀਆਂ ਰਸਤਾਂ ਸਾਰੀਆਂ ਹੀ ਸ਼ਾਮਲ ਆ।
ਓਕੇ।
ਆਟਾ, ਦਾਲਾਂ।
ਪਿੰਡ ਕਿਹੜਾ ਤੁਹਾਡਾ? ਪਿੰਡ ਦਾ ਨਾਮ ਲਿਓ।
ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਆਏ ਆ ਜੀ, ਮਿਆਣੀ ਪਿੰਡ ਤੋਂ ਆਏ ਆ ਜੀ।
ਮਿਆਣੀ ਪਿੰਡ। ਇਹ ਸਾਰੀ ਟਰਾਲੀ ਮਿਆਣੀ ਪਿੰਡ ਦੀ ਆ?
ਹਾਂਜੀ। ਨਹੀਂ ਜੀ, ਸਾਡੇ ਦੋ ਨਗਰ, ਇੱਕ ਗਲਾਲੀਪੁਰ, ਇੱਕ ਮਿਆਣੀ, ਤੇ ਵਿੱਚ ਹੋਰ ਵੀ ਸਾਡੇ ਨਾਲ ਸੰਗਤ ਹੈਗੀ ਆ ਲਾਗੇ ਬੰਨੇ ਦੀ।
ਓਕੇ ਓਕੇ।
ਹਾਂਜੀ, ਤੇ ਬਾਕੀ ਬਾਬਾ ਸੁਰਜਨ ਜੂਨ ਹੈ ਜੀ ਸਾਡਾ।
ਓਕੇ।
ਹਾਂਜੀ ਹਾਂਜੀ।
ਕਿਵੇਂ ਫਿਰ ਇਹ ਤੁਸੀਂ ਪਹਿਰੇ ਦਿੰਦੇ ਰਹੋਗੇ ਬਦਲ ਬਦਲ ਕੇ, ਕਿ ਤੁਸੀਂ ਹੀ ਰਹੋਗੇ ਉੱਥੇ?
ਵੇਖੋ ਜੀ, ਪਹਿਰੇ ਅਸੀਂ ਜਿੰਨੇ ਵੱਧ ਤੋਂ ਵੱਧ ਹੋ ਗਏ ਹੋਇਆ ਉਨੇ ਹੀ ਵੱਧ ਤੋਂ ਵੱਧ ਕੇ ਆਪ ਹੀ ਦਿਆਂਗੇ। ਬਾਕੀ ਸਾਡੀ ਸੰਗਤ ਮਗਰ ਆਉਣ ਨੂੰ ਫੇਰ ਤਿਆਰ ਆ।
ਥੋੜਾ ਲੇਟ ਕਿਉਂ ਹੋਏ ਆ ਤੁਸੀਂ? 26 ਨੂੰ ਨਹੀਂ ਚੱਲੇ?
ਵੇਖੋ ਜੀ, ਸਾਡੇ ਜੂਨਾਂ ਦੀ ਅੱਡੋ ਅੱਡੀ ਤਰਤੀਬ ਵਾਰੀ ਬਣਾਈ ਸੀ, ਵਾਰੀ ਬਣਾਈ ਗਈ, ਕੁਝ ਬੰਦੇ ਅੱਗੋਂ ਪਹੁੰਚਣਗੇ, ਪਲੈਨਿੰਗ ਬਣਾਇਆ ਸੀ, ਕੁਝ ਬਾਅਦ ਚ ਪਹੁੰਚਣਗੇ।
ਪਲੈਨਿੰਗ ਕੀਤੀ। ਓਕੇ।
ਉਹਦੇ ਮੁਤਾਬਕ ਜੋ ਸਾਡੇ ਪ੍ਰਧਾਨ ਬੋਲਦੇ ਆ, ਉਹਨਾਂ ਦੇ ਮੁਤਾਬਕ ਅਸੀਂ ਚੱਲਦੇ ਹਾਂ।
ਜੋ ਖਬਰਾਂ ਆ ਰਹੀਆਂ ਨੇ, ਕਿਸਾਨਾਂ ਨੇ ਦਿੱਲੀ ਦੇ ਵਿੱਚ ਬਹੁਤ ਵੱਡਾ ਮੋਰਚਾ ਜਿਹੜਾ ਇਹ ਹਾਸਲ ਕਰ ਲਿਆ, ਇਹ ਤਾਂ ਕਹਿੰਦੇ ਸੀ ਪੰਜਾਬ ਨਹੀਂ ਟੱਪਣ ਦੇਵਾਂਗੇ, ਕਿਵੇਂ ਲੈ ਰਹੇ ਹੋ ਇਸ ਚੀਜ਼ ਨੂੰ?
ਮਹਾਰਾਜ ਜੀ, ਅਸੀਂ ਤੇ ਆਉਣ ਡਏ, ਸਾਨੂੰ ਤੇ ਕਿਸੇ ਰੋਕਿਆ ਹੀ ਨਹੀਂਗਾ। ਪਹਿਲੀਆਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਆਈਆਂ ਵਾ ਉਹਨਾਂ ਨੂੰ ਰੋਕਿਆ।
ਨਹੀਂ, ਉਹ ਤੇ ਪਹਿਲਾਂ ਤੋੜ ਤੇ ਸਾਰੇ ਬੈਰੀਕੇਡ ਜਿਹੜੇ ਆ, ਉਹ ਤਾਂ ਪਹਿਲਾਂ ਤੋੜ ਹੀ ਦਿੱਤੇ ਆ।
ਹਾਂਜੀ ਹਾਂਜੀ। ਹੁਣ ਵੀ ਅਸੀਂ ਜੋ ਵੀ ਸਾਡੇ ਮੇਨ ਮਸਲੇ ਆ ਉਹਨਾਂ ਨੂੰ ਰੱਦ ਕਰਾ ਕੇ ਹੀ ਉੱਠਾਂਗੇ, ਜਿੰਨਾ ਵੀ ਸਾਨੂੰ ਟਾਈਮ ਮਰਜ਼ੀ ਲੱਗ ਜਾਵੇ।
ਓਕੇ
ਸਾਡੀਆਂ ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਵਾ, ਸਾਡੇ ਨਾਲ ਹਰ ਵਰਗ ਦੇ ਲੋਕ ਜੁੜੇ ਹੋਏ ਆ।
ਓਕੇ। ਸੋ ਇਹ ਜੋਸ਼ ਕਿਸਾਨਾਂ ਦਾ ਤੁਸੀਂ ਦੇਖ ਰਹੇ ਹੋ। ਤਰਨ ਤਾਰਨ ਤੋਂ ਇਹ ਕਿਸਾਨ ਹੈ ਜਿਹੜੇ ਆਏ ਆ, ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਪਿੱਛੇ ਤੱਕ ਖੜੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ। ਇੱਕ ਅਨੁਸ਼ਾਸਨਿਕ ਤਰੀਕੇ ਦੇ ਨਾਲ ਇਹ ਲੜਾਈ ਜਿੱਤੀ ਜਾ ਰਹੀ ਹੈ। ਟ੍ਰੈਫਿਕ ਦੇ ਵਿੱਚ ਵੀ ਕੋਈ ਅੱਜ ਵਿਘਨ ਨਹੀਂ ਪਾਇਆ ਜਾ ਰਿਹਾ। ਇੱਕ ਸਾਈਡ ਦੇ ਉੱਤੇ ਟਰਾਲੀਆਂ ਖੜ੍ਹ ਕੇ ਬਾਕੀ ਦੀ ਜਿਹੜੀ ਟ੍ਰੈਫਿਕ ਹੈ ਉਹ ਚੱਲ ਰਹੀ ਹੈ ਦਿੱਲੀ ਵੱਲ ਨੂੰ। ਸੋ ਇਸ ਟਾਈਮ ਅਸੀਂ ਕੁਰੂਕਸ਼ੇਤਰ ਦੇ ਕੋਲ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਟਰਾਲੀਆਂ ਦੇ ਵਿੱਚ ਕਿਸਾਨ ਕਿੱਡੇ ਜੋਸ਼ ਦੇ ਵਿੱਚ ਚੱਲੇ ਹੋਏ ਆ ਆਪਣੇ ਹੱਕਾਂ ਦੀ ਰਾਖੀ ਦੇ ਲਈ, ਆਪਣੀ ਮੰਗ ਦੇ ਲਈ, ਇਹਨਾਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਸੰਘਰਸ਼ ਲੜਨ ਦੇ ਲਈ। ਜੋ ਤੁਸੀਂ ਇਹ ਟਰਾਲੀਆਂ ਦੇਖ ਰਹੇ ਹੋ, ਦੂਸਰੇ ਪਾਸੇ ਦਿੱਲੀ ਦੇ ਵਿੱਚ ਜੋ ਹੁਣੇ ਜਾਣਕਾਰੀ ਮਿਲੀ ਹੈ ਕਿ ਕੋਈ 600 ਦੇ ਕਰੀਬ ਟਰਾਲੀ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਸਰਕਾਰ ਨੇ ਵੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਜਿਹੜੀ ਸਰਕਾਰ ਕਹਿੰਦੀ ਸੀ ਕਿ ਤੁਹਾਨੂੰ ਪੰਜਾਬ ਤੋਂ ਹਰਿਆਣੇ 'ਚ ਐਂਟਰ ਨਹੀਂ, ਦਾਖਲ ਨਹੀਂ ਹੋਣ ਦਿੱਤਾ ਜਾਊਗਾ, ਹਰਿਆਣੇ ਦੇ ਵਿੱਚ ਵੀ ਦਾਖਲ ਹੋ ਗਏ ਆ ਤੇ ਫਿਰ ਦਿੱਲੀ 'ਚ ਕਹਿੰਦੇ ਸੀ ਨਹੀਂ ਦਾਖਲ ਹੋਣ ਦਿਆਂਗੇ, ਦਿੱਲੀ ਦੇ ਵਿੱਚ ਵੀ ਕਿਸਾਨ ਦਾਖਲ ਹੋ ਗਏ ਹੈ। ਤੇ ਜਿਹੜੀ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ ਸੀ, ਅੱਜ ਆਪ ਕਿਸਾਨਾਂ ਨੂੰ ਸੁਨੇਹੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਆਉਣ ਲੱਗ ਪਏ ਆ ਕਿ ਤੁਸੀਂ ਨਿਰੰਕਾਰੀ ਗਰਾਊਂਡ ਦੇ ਵਿੱਚ ਜਗ੍ਹਾ ਲੈ ਲਓ ਜਾਂ ਕਿਸੇ ਹੋਰ ਕਈ ਥਾਵਾਂ ਜਿਹੜੀਆਂ ਉਹਨਾਂ ਨੇ ਨਿਯੁਕਤ ਕੀਤੀਆਂ ਕਿ ਉੱਥੇ ਜਗ੍ਹਾ ਲੈ ਲਓ, ਉੱਥੇ ਤੁਸੀਂ ਬੈਠ ਸਕਦੇ ਹੋ। ਪਰ ਕਿਸਾਨਾਂ ਨੇ ਮਨਾ ਕਰ ਦਿੱਤਾ ਹੈ ਕਿ ਉਹ ਜੰਤਰ ਮੰਤਰ ਤੇ ਜਾ ਕੇ ਰਹਿਣਗੇ, ਉਦੋਂ ਤੱਕ ਕੋਈ ਵੀ ਗੱਲ ਸਰਕਾਰ ਦੇ ਨਾਲ ਨਹੀਂ ਕੀਤੀ ਜਾਵੇਗੀ ਜਦੋਂ ਤੱਕ ਸਰਕਾਰ ਇਹ ਗੱਲ ਨੂੰ ਮੰਨ ਨਹੀਂ ਲੈਂਦੀ ਕਿ ਅਸੀਂ ਤੁਹਾਡੇ ਇਹਨਾਂ ਕਾਨੂੰਨਾਂ ਦੇ ਵਿੱਚ ਕੋਈ ਬਦਲ ਕਰਾਂਗੇ ਜਾਂ ਇਹ ਕਾਨੂੰਨਾਂ ਨੂੰ ਰੱਦ ਕਰਾਂਗੇ। ਸੋ ਇਹ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਟਰੈਕਟਰ ਜਿਹੜੇ ਹੈ ਤੁਸੀਂ ਦੇਖ ਰਹੇ ਹੋ, ਟਰਾਲੀਆਂ ਦੇਖ ਰਹੇ ਹੋ, ਕਿਸਾਨਾਂ ਦੇ ਵਿੱਚ ਵੱਡਾ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਸੋ ਇਹ ਸਾਰੀਆਂ ਟਰਾਲੀਆਂ ਦਿੱਲੀ ਵੱਲ ਨੂੰ ਮੂਵ ਕਰਦੀਆਂ ਨਜ਼ਰ ਆ ਰਹੀਆਂ। ਇਸੇ ਤਰ੍ਹਾਂ ਸਾਰੀ ਅਪਡੇਟ News24PUNJABI ਦੇ ਜ਼ਰੀਏ ਅਸੀਂ ਤੁਹਾਨੂੰ ਦਿੰਦੇ ਰਵਾਂਗੇ। ਤੁਸੀਂ News24punjabi channel ਦੇ ਜ਼ਰੀਏ ਬਣੇ ਰਹੋ। ਫੈਂਸੀ ਦੁਲੂਆਂ ਦੇ ਨਾਲ ਹਰਜੀਤ ਸਿੰਘ ਮਾਵੀ, News24 Punjabi, Kurukshetra.